ਅੱਛਾ, ਵਧੀਆ ਚੀਜ਼ ਆ ਯਾਰ ਫਿਰ ਇਹ ਤਾਂ। ਇਹ ਤਾਂ ਮਹਿੰਗੀ ਬਹੁਤ ਹੋਊ ਹੈ ਪ੍ਰਧਾਨ?
ਮਹਿੰਗੀ ਆ।
ਅੱਛਾ, ਇਹ ਤੁਹਾਨੂੰ ਰਾਏ ਕਿਹਨੇ ਦਿੱਤੀ? ਹੈਂ, ਇਹ ਤਾਂ ਵਧੀਆ ਚੀਜ਼ ਆ ਬਾਈ। ਤੁਹਾਨੂੰ ਰਾਏ ਕਿਹਨੇ ਦਿੱਤੀ ਆ? ਮੈਂ ਤਾਂ ਐਂ ਕਹਿੰਦਾ ਯਾਰ ਬਾਈ। ਹੈਂ, ਇਹ ਤਾਂ ਬਹੁਤ ਡਬਲ ਨੇ ਯਾਰ। ਹੈਂ ਬਾਈ, ਆਹ ਦੇਖੋ ਬਾਈ, ਅੰਜੀਰਾਂ ਬਾਈ ਨੇ ਲਾਈਆਂ ਇਹਨੇ, ਬਬਲੇ ਨੇ, ਆਹ ਬਬਲੇ ਬਾਈ ਨੇ ਲਾਈਆਂ ਨੇ ਆਪਣੇ ਨੇ ਅੰਜੀਰਾਂ। ਹੈਂ ਬਬਲੇ ਓਏ, ਤੁਹਾਨੂੰ ਰਾਏ ਕਿਹਨੇ ਦਿੱਤੀ ਹੈ ਵੀ ਅੰਜੀਰਾਂ ਲਾ ਲਓ? ਜਾ ਬਬਲਾ ਬਾਈ, ਵਧੀਆ, ਬਹੁਤ ਵਧੀਆ ਖੇਤੀ ਹੈ ਯਾਰ ਤੇਰੀ ਇਹ। ਮਹਾ ਜਮਾ ਰਿਕਾਰਡ ਤੋੜਾ। ਬਹੁਤ ਮਹਿੰਗੀ ਵਿਕਦੀ ਹੋਵੇ ਨਾ। ਕੀ ਰੇਟ? 1000 ਰੁਪਏ ਕਿਲੋ ਕਹਿੰਦੇ ਨੇ, ਹੈਂ? 1000 ਰੁਪਏ ਦਾ ਫਿਰ ਯਾਰ ਠੀਕ ਹੈ ਯਾਰ ਬਈ, ਓਕੇ ਦੀ ਰਿਪੋਰਟ ਆ ਯਾਰ, ਵਧੀਆ ਫਿਰ ਤਾਂ ਤੂੰ। ਆਹ ਦੇਖੋ ਬਾਈ ਕਿਵੇਂ ਕਰੀਆਂ ਪਈਆਂ, ਦੇਖੋ ਐ ਹੋਈਆਂ ਪਈਆਂ ਲਾਲ ਲਾਲ ਜਮਾਂ। ਬਾਈ ਯਾਰ ਬਹੁਤ ਵਧੀਆ ਚੀਜ਼ ਹੈ ਯਾਰ, ਇਹਦਾ ਦੁੱਧ ਨਿਕਲ ਰਿਹਾ ਯਾਰ ਬਾਈ। ਆਹ ਦੇਖੋ ਇਹ ਦੁੱਧ, ਦੇਖੋ ਆਹ ਦੁੱਧ ਨਿਕਲ ਰਿਹਾ, ਦੇਖੋ ਕਿੰਨੀ ਤਗੜੀ ਚੀਜ਼ ਆ ਬਾਈ ਯਾਰ ਓਏ, ਬਹੁਤ ਫਸਟ ਕਲਾਸ ਚੀਜ਼ ਆ ਯਾਰ। ਇਹੋ ਜਿਹੀ ਗੱਲ ਇਹ ਇਦਾਂ ਦੀ। ਦੁੱਧ, ਦੁੱਧ ਦੇਖੋ ਬਾਈ, ਦੁੱਧ, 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 ਮੇਰਾ ਵੀਰ ਦੁੱਧ ਹੋਇਆ ਹੈ ਓਏ, ਦੁੱਧ ਬਾਈ। ਉਹ ਬਾਈ ਮੈਂ ਤਾਂ ਐਂ ਪੁੱਛਦਾ ਵੀ ਤੁਹਾਨੂੰ ਦੱਸਿਆ ਰਾਏ ਕਿਹਨੇ ਦਿੱਤੀ ਵੀ ਤੁਸੀਂ ਅੰਜੀਰਾਂ ਲਾਓ ਯਾਰ? ਕਿ ਰਿਸ਼ਤੇਦਾਰਾਂ ਨੇ ਆਪਣੇ ਕਿਸੇ ਦੇ? ਹੈਂ ਬਾਈ, ਛੋਟੇ ਭਾਈ, ਆਪਣੇ ਰਿਸ਼ਤੇਦਾਰਾਂ ਦੇ ਨੇ? ਠੀਕ ਹੈ ਜੀ। ਫਿਰ ਤਾਂ ਯਾਰ ਮੈਂ ਕਹਿੰਦਾ ਯਾਰ ਤੂੰ ਤਾਂ ਬੰਦਾ ਬਹੁਤ ਇੱਕ ਨੰਬਰ ਆ ਯਾਰ। ਬਾਈ ਦੁੱਧ ਦੇਖੋ ਕਈ ਕਿੰਨਾ ਨਿਕਲ ਰਿਹਾ ਯਾਰ, ਕਮਾਲ ਦੀ ਗੱਲ ਤਾਂ ਇਹ ਹੈ। ਦੇਖੋ ਦੁੱਧ ਨਿਰਾ ਹੀ, ਇਹ ਤਾਂ ਸਿਉਣਾ ਹੀ ਆ ਹਨਾ ਓਏ। ਹੈਂ ਬਾਬਲੇ, ਸਿਉਣਾ ਹੀ ਆ ਹਨਾ, ਤਾਂ ਨਿਰਾ ਸਿਉਣਾ ਹੀ ਆ ਯਾਰ। ਇਹ ਤਾਂ ਭੈਣ ਕਿਰਿਆ ਬਹੁਤ ਆ ਯਾਰ, ਬਹੁਤ ਫਸਟ ਕਲਾਸ ਕਿਰੀ ਹੋਈ ਚੀਜ਼ ਆ। ਦੇਖੋ ਬਾਈ ਓਏ, ਇਹਨੂੰ ਕਹਿੰਦੇ ਨੇ ਅੰਜੀਰ। ਜਿਹੜੀ ਕਹਿੰਦੇ 1000 ਰੁਪਏ ਵਿਕਦੇ ਨਾ, ਉਹ ਇਹਨੂੰ ਕਹਿੰਦੇ ਨੇ ਉਹ ਅੰਜੀਰ। ਉਹ ਤਗੜੀ ਬਬਲੇ ਬਾਈ, ਤੂੰ ਯਾਰ ਬੰਦਾ ਅੱਜ ਮੈਨੂੰ ਵਧੀਆ ਵਧੀਆ ਲੱਗਦਾ ਓਏ, ਇਹੋ ਜਿਹੀ ਖੇਤੀ ਕਰ ਰਿਹਾ ਯਾਰ, ਤੂੰ ਕਮਾਲ ਦਾ ਬੰਦਾ ਯਾਰ। ਮੈਨੂੰ ਤਾਂ ਬੰਦੇ ਹੀ ਤੂੰ ਅੱਜ ਪਹਿਲੀ ਵਾਰ ਵਧੀਆ ਲੱਗਿਆ ਯਾਰ ਬਬਲੇ।